ਆਪਣੇ ਹੈਗੇ ਪੱਖ, ਇਹ ਵੀ ਆਪਣੇ ਬਾਰੇ ਦੱਸਣਗੇ ਵੀ ਇਹਨਾਂ ਦੇ ਭਰਾ ਨਾਲ ਕੀ ਹੋਇਆ ਜਾਂ ਇਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਬਿਮਾਰ ਸੀ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਆਖਰ ਡਾਕਟਰ ਕੀ ਕੁਝ ਕਰਦੇ ਨੇ ਡਾਕਟਰੀ ਦੀ ਆੜ, ਪੇਸ਼ੇ ਦੀ ਆੜ ਦੇ ਵਿੱਚ, ਸਾਰਾ ਚਿੱਠੇ ਖੋਲਾਂਗੇ, ਇਕੱਲੇ ਇਕੱਲੇ ਦਰ ਪਦਰ ਕਰਾਂਗਾ ਸਭ ਦਾ ਪਰਦਾ ਫਾਸ਼। ਕਈ ਡਾਕਟਰ ਨਾਰਾਜ਼ ਵੀ ਹੋਣਗੇ ਤੇ ਕਈ ਲੋਕ ਅੱਜ ਖੁਸ਼ ਵੀ ਹੋਣਗੇ, ਕਿਉਂਕਿ ਲੋਕ ਚਾਹੁੰਦੇ ਵੀ ਨੇ ਅਜਿਹੇ ਮੁੱਦੇ ਸਾਹਮਣੇ ਲਿਆਉਣੇ। ਤਾਂ ਦੋਸਤੋ, ਚਲਦੇ ਹਾਂ ਸਿੱਧਾ ਪਹਿਲਾਂ ਰਜਿੰਦਰ ਸਿੰਘ ਜੀ ਕੋਲ, ਉਹਨਾਂ ਨਾਲ ਕਰਦੇ ਹਾਂ ਗੱਲਬਾਤ, ਉਹਨਾਂ ਦਾ ਪਹਿਲਾਂ ਸੁਣਦੇ ਹਾਂ ਤਰਕ ਕੀ ਹੈ, ਕਿੱਥੋਂ ਦਾ ਮਾਮਲਾ ਹੈ। ਸੋ ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਤੁਸੀਂ ਬੜੀ ਵਧੀਆ ਇੱਕ ਅਪਡੇਟ ਸਾਨੂੰ ਦਿੱਤੀ ਹੈ ਕਿ ਚਾਰ ਸਾਲਾਂ ਪਰਦਾ ਫਾਸ਼ ਹੋਇਆ ਕਿਡਨੀ ਮਾਮਲੇ 'ਚ, ਆਖਰ ਇਹ ਕਿੱਥੋਂ ਦਾ ਮਸਲਾ ਹੈ, ਕੀ ਹੋਇਆ ਸਾਰਾ ਕੁਝ ਇਹ?
ਇਹ ਪੰਜਾਬ ਦਾ ਹੀ ਮਸਲਾ ਜੀ। ਦੇਖੋ, ਇਹ ਕੋਈ ਕਿਡਨੀ ਦਾ ਮਸਲਾ ਇਹ ਪਹਿਲਾ ਮਸਲਾ ਨਹੀਂ ਹੈ, ਨਾ ਤਾਂ ਇਹ ਪਹਿਲਾ ਮਸਲਾ ਹੈ ਤੇ ਨਾ ਹੀ ਇਹ ਅਖੀਰਲਾ ਮਸਲਾ ਹੈ।
ਜੀ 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 ਜੀ
ਇਹ ਜਿਹੜਾ ਕਿਡਨੀ ਵਾਲਾ ਘਪਲਾ ਹੈ, ਕਿਡਨੀ ਘੁਟਾਲਾ ਹੈ, ਹਿੰਦੁਸਤਾਨ ਦੇ ਵਿੱਚ ਬਹੁਤ ਚਿਰਾਂ ਤੋਂ ਇਹ ਮਸ਼ਹੂਰ ਹੈ।
ਜੀ।
ਇਸ ਦੇ ਵਿੱਚ ਕਾਫੀ ਡਾਕਟਰਾਂ ਨੂੰ ਸਜ਼ਾਵਾਂ ਵੀ ਹੋਈਆਂ ਨੇ ਤੇ ਕਾਫੀ ਘਪਲੇ ਇਹ ਐਡੇ ਨਾਮੀ ਘਪਲੇ ਹੋਏ ਹੋਏ ਨੇ ਵੀ ਹੱਦ ਤੋਂ ਵੱਧ।
ਜੀ।
ਇਸ ਕਰਕੇ ਇਹ ਇੱਕ ਲੜਕੀ ਹੈ ਵੀ ਇਹਦਾ ਆਪਰੇਸ਼ਨ ਹੋਇਆ ਸੀ ਦੋ ਹਜ਼ਾਰ ਇੱਕੀ ਚ ਸਪਾਈਨ ਦਾ, ਦੋ ਜੂਨ ਇੱਕੀ, ਮਤਲਬ ਉਸ ਤੋਂ ਬਾਅਦ ਉਹਦਾ ਫੇਰ ਸਰਜਰੀ ਹੋਈ, ਉਹ ਪੰਜ ਛੇ ਜੂਨ ਨੂੰ ਹੋਈ ਇੱਕੀ ਦੇ ਵਿੱਚ।
ਜੀ ਜੀ ਜੀ
ਉਸ ਤੋਂ ਬਾਅਦ ਉਹਦੀ ਕੀ ਸੋਲਾਂ ਸਤਾਰਾਂ ਜੂਨ ਨੂੰ ਦਸ ਪੰਦਰਾਂ ਦਿਨਾਂ ਦਾ ਜੀ ਸਾਰਾ ਇਹ ਘਟਨਾਕ੍ਰਮ ਹੈ, ਉਹਦੇ ਵਿੱਚ ਉਹ ਲੜਕੀ ਦੀ ਡੈਥ ਹੋ ਗਈ।
ਜੀ।
ਡੈਥ ਹੋਣ ਤੋਂ ਬਾਅਦ ਉਹਦੀ ਪੋਸਟਮਾਰਟਮ ਰਿਪੋਰਟ ਹੋਰ ਜਿਹੜਾ ਹੋਇਆ, ਮਤਲਬ ਕਰਦੇ ਕਰਾਉਂਦੇ ਉਹਦਾ ਇੱਕ ਕਿਡਨੀ ਹੈ ਜਿਹੜੀ ਖੱਬੀ ਕਿਡਨੀ ਹੈ ਉਹ ਗਾਇਬ ਹੋ ਗਈ, ਮਤਲਬ ਇਹ ਰਿਪੋਰਟ ਦੇ ਵਿੱਚ ਆ ਗਿਆ।
ਜੀ।
ਰਿਪੋਰਟ ਦੇ ਵਿੱਚ ਆਉਣ ਤੋਂ ਫਿਰ ਇਹ ਜੀ ਕੋਰਟਾਂ ਦੇ ਵਿੱਚ ਵਾਗੇ। ਹੁਣ ਕੋਰਟਾਂ ਕੀ ਫੈਸਲੇ ਦਿੰਦੀਆਂ ਨੇ, ਕੋਰਟਾਂ ਕਿਹਨੂੰ ਤਲਬ ਕਰਦੀਆਂ ਨੇ, ਮਤਲਬ ਇਹ ਸਾਰਾ ਜਾਂਚ ਦਾ ਵਿਸ਼ਾ ਹੈਗਾ। ਕੋਰਟ ਨੇ ਇਹਦੇ ਉੱਤੇ ਕਾਫੀ ਸੰਗਿਆਨ ਲਿਆ, ਡਾਕਟਰਾਂ ਨੂੰ ਵੀ ਇਹਦੇ ਚ ਬੁਲਾਇਆ ਗਿਆ, ਇਹਦੇ ਤੇ ਕਿਹਾ ਐਫ ਆਈ ਆਰ ਦਰਜ ਨੂੰ ਵੀ ਕਿਹਾ, ਇਹਦੇ ਤੇ ਸੈੱਟ ਬਿਠਾਉਣ ਨੂੰ ਵੀ ਕਿਹਾ ਗਿਆ। ਮਤਲਬ ਜੋ ਮਾਨਯੋਗ ਜੱਜ ਸਾਹਿਬ ਨੇ ਹਾਈ ਕੋਰਟ ਦੇ, ਉਹਨਾਂ ਨੇ ਮਤਲਬ ਪੂਰਾ ਸਖਤ ਐਕਸ਼ਨ ਲਿਆ ਹੋਇਆ ਹੈ। ਗੱਲ ਕਰ ਇਹ ਹੈ ਸੋਢੀ ਸਾਹਿਬ, ਮੈਂ ਤੁਹਾਨੂੰ ਦੱਸਦਾ ਥੋੜਾ ਜਿਹਾ ਪਿਛੋਕੜ ਵੀ ਮੈਨੂੰ ਜਿੰਨਾ ਪਤਾ, ਮੈਂ ਇਹ ਘਟਨਾਕ੍ਰਮ ਉੱਨੀ ਸੌ ਪਚਾਸੀ ਛਿਆਸੀ ਤੋਂ ਇਹ ਕਿਡਨੀ ਵਾਲੇ ਜਿਹੜੇ ਮਰੀਜ਼ ਨੇ ਉਹਨਾਂ ਦੇ ਨਾਲ ਮੈਂ ਜੁੜਿਆ ਹੋਇਆ, ਕਿਉਂਕਿ ਮੇਰੇ ਭਰਾ ਦੇ ਇੱਕ ਕਿਡਨੀ ਕੱਢੀ ਹੋਈ ਹੈ ਉੱਨੀ ਸੌ ਛਿਆਸੀ ਸਤਾਸੀ ਦੇ ਵਿੱਚ ਲੁਧਿਆਣੇ ਦੇ ਉਦੋਂ ਮਸ਼ਹੂਰ ਸੀ ਸੀ ਐਮ ਸੀ ਹਸਪੀਟਲ।
ਜੀ।
ਅੱਜ ਵੀ ਉਹ ਮੇਰਾ ਬ੍ਰਦਰ ਹੈ ਜਿਹੜਾ ਜਿਉਂਦਾ, ਠੀਕ ਹੈ, ਵੀ ਥੋੜੀ ਜਿਹੀ ਪ੍ਰੋਬਲਮ ਚ ਤਾਂ ਰਹਿੰਦਾ ਹੈ।
ਜੀ ਜੀ ਜੀ
ਮਤਲਬ ਕਿਡਨੀ ਹਿੰਦੁਸਤਾਨ ਦੇ ਵਿੱਚ ਲਗਭਗ ਦੋ ਲੱਖ ਲੋਕ ਤੋਂ ਵੱਧ ਨੇ ਜਿਹੜੇ ਉਹ ਕਿਡਨੀ ਟ੍ਰਾਂਸਪਲਾਂਟ ਕਰਨ ਵਾਸਤੇ ਤਿਆਰ ਰਹਿੰਦੇ ਨੇ।
ਜੀ।
ਵੀ ਜੇ ਆਪਣੇ ਕੋਲੇ ਦੋ ਲੱਖ ਢਾਈ ਲੱਖ ਕਿਡਨੀ ਹੋਵੇ, ਤਾਂ ਵੀ ਮਤਲਬ ਪੰਜਾਬ ਹਿੰਦੁਸਤਾਨ ਦੇ ਵਿੱਚ ਉਹ ਲੱਗ ਸਕਦੀ ਹੈ।
ਜੀ।
ਬਦਕਿਸਮਤੀ ਇਹ ਹੈ ਵੀ ਸਾਡੇ ਕੋਲੇ ਨਾ ਤਾਂ ਇੰਨੀਆਂ ਕਿਡਨੀਆਂ ਨੇ, ਨਾ ਹੀ ਕਿਡਨੀਆਂ ਕੋਈ ਡੋਨੇਟ ਕਰਦਾ ਹੈ, ਤੇ ਨਾ ਹੀ ਸਾਡੇ ਐਡਾ ਕੋਈ ਟਰਾਂਸਪਲਾਂਟ ਦਾ ਕੋਈ ਸਿਸਟਮ ਹੈ, ਕਿਉਂਕਿ ਟਰਾਂਸਪਲਾਂਟ ਦੇ ਉੱਤੇ ਵੀ ਕਾਫੀ ਜਿਹੜਾ ਖਰਚਾ ਆ ਜਾਂਦਾ ਹੈਗਾ।
ਜੀ ਜੀ ਜੀ
ਇਸ ਕਰਕੇ ਮਤਲਬ ਖਰਚੇ ਨੂੰ ਅਫੋਰਡ ਨਾ ਕਰਦੇ ਹੋਏ ਕਾਫੀ ਪੇਸ਼ੈਂਟ ਨੇ ਜਿਹੜੇ ਉਹ ਇਸੇ ਤਰ੍ਹਾਂ ਇਸ ਦੁਨੀਆ ਤੋਂ ਰੁਖਸਤ ਕਰ ਜਾਂਦੇ ਨੇ, ਕਿਉਂਕਿ ਪੰਦਰਾਂ ਵੀਹ ਲੱਖ ਰੁਪਇਆ ਖਰਚਾ ਆਉਂਦਾ ਹੈਗਾ। ਇਹ ਜਿਹੜੇ ਘਪਲੇ ਨੇ, ਉੱਨੀ ਸੌ ਚੁਰਾਨਵੇਂ ਦੇ ਵਿੱਚ ਵੀ ਇੱਕ ਘਪਲਾ ਹੋਇਆ ਸੀਗਾ।
ਜੀ।
ਉੱਨੀ ਸੌ ਚੁਰਾਨਵੇਂ ਦੇ ਵਿੱਚ ਕਾਫੀ ਲੋਕਾਂ ਦੇ ਜਿਹੜੀਆਂ ਕਿਡਨੀਆਂ ਨੇ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਭੇਜੀਆਂ ਗਈਆਂ, ਜਿਹਦੇ ਵਿੱਚ ਅਰਬੀ ਮੁਲਕ ਵੀ ਆ ਜਾਂਦੇ ਨੇ, ਅਮਰੀਕਾ, ਕੈਨੇਡਾ ਵਗੈਰਾ ਵੀ ਆ ਜਾਂਦੇ ਨੇ।
ਜੀ ਜੀ
ਇੱਥੇ ਮਤਲਬ ਕਿਡਨੀਆਂ ਨੇ ਜਿਹੜੀਆਂ ਪ੍ਰੋਬਲਮਾਂ ਉੱਥੇ ਵੀ ਲੋਕਾਂ ਨੂੰ ਹੈਗੀਆਂ। ਗੱਲ ਕਰੋ ਥੋੜਾ ਜਿਹਾ ਪੈਸੇ ਵਾਲੇ ਦੇਸ਼ ਹੋਣ ਕਰਕੇ ਇਹ ਜਿਹੜੀਆਂ ਕਿਡਨੀਆਂ ਖਰੀਦ ਲੈਂਦੇ ਨੇ। ਸਾਡੇ ਗਰੀਬੀ ਹੈ, ਗਰੀਬੀ ਹੋਣ ਦੇ ਨਾਤੇ ਸਾਡੇ ਕਈ ਲੋਕ ਮਤਲਬ ਕਿਡਨੀਆਂ ਦਾ ਵਪਾਰ ਵੀ ਇਸ ਤਰ੍ਹਾਂ ਕਰਦੇ ਨੇ, ਜਿਹਦੇ ਵਿੱਚ ਡਾਕਟਰ ਮੋਟਾ ਪੈਸਾ ਕਮਾਉਂਦੇ ਨੇ ਤੇ ਇਧਰੋਂ ਉਧਰ ਹੀ ਕਿਡਨੀਆਂ ਦੀ ਜਿਹੜੀ ਖਰੀਦੋ ਫਰੋਖਤ ਹੁੰਦੀ ਹੈ।
ਕਮਾ ਰਹੇ ਨੇ।
ਜਿਹੜੇ ਲੋਕ ਦਾਨ ਕਰਦੇ ਨੇ ਉਹ ਸਿਰਫ ਦਸ ਪਰਸੈਂਟ, ਕਿਉਂਕਿ ਸਾਡੇ ਸੱਤ ਹਜ਼ਾਰ ਜਿਹੜੀਆਂ ਕਿਡਨੀਆਂ ਟਰਾਂਸਪਲਾਂਟ ਕੀਤੀਆਂ ਜਾਂਦੀਆਂ ਨੇ, ਉਹਦੇ ਵਿੱਚੋਂ ਦਸ ਪਰਸੈਂਟ ਲੋਕ ਨੇ ਜਿਹੜੇ ਉਹ ਡੈੱਡ ਬੋਡੀਆਂ ਦੇ ਵਿੱਚੋਂ ਕਿਡਨੀਆਂ ਕੱਢਣ ਦਿੰਦੇ ਨੇ।
ਜੀ ਜੀ
ਬਾਕੀ ਜਿਹੜੀਆਂ ਨੱਬੇ ਪਰਸੈਂਟ ਕਿਡਨੀਆਂ ਨੇ ਉਹ ਜਿਹੜੇ ਜਿਉਂਦੇ ਹੁੰਦੇ ਨੇ ਨਾ, ਉਹੀ ਡੋਨੇਟ ਕਰਦੇ ਨੇ। ਇਸੇ ਕਰਕੇ ਮਤਲਬ ਜਿਹੜਾ ਸਾਡੇ ਘਪਲਾ ਹੈਗਾ ਮਤਲਬ ਡੈੱਡ ਦਾ ਜਾਂ ਪੇਸ਼ੈਂਟਾਂ ਦਾ ਕਿਡਨੀ ਦਾ, ਜਿਹੜਾ ਕਿਡਨੀ ਰਿਮੂਵ ਕਰਕੇ ਵੇਚਦੇ, ਇਹ ਕਾਫੀ ਮਤਲਬ ਪ੍ਰਚਲਿਤ ਹੈ। ਇਹਦੇ ਉੱਤੇ ਨਾ ਕਾਫੀ ਗੌਰ ਫਰਮਾਉਣ ਦੀ ਲੋੜ ਹੈ, ਮਤਲਬ ਜਿਹਦੇ ਨਾਲ ਦੇਸ਼ ਦੀ ਬਦਨਾਮੀ ਹੁੰਦੀ ਹੈ।
ਜੀ ਜੀ
ਡਾਕਟਰ ਹਸਪੀਟਲ ਹਸਪੀਟਲ ਇੱਕ ਵੱਡੀ ਸੰਸਥਾ, ਕਿਉਂਕਿ ਜਿਹੜਾ ਇਹ ਪ੍ਰੋਫੈਸ਼ਨ ਹੈ ਇਹ ਇੱਕ ਪਵਿੱਤਰ ਪ੍ਰੋਫੈਸ਼ਨ ਹੈ।
ਜੀ ਜੀ
ਇਹ ਡਾਕਟਰਾਂ ਨੂੰ ਇੱਕ ਦੂਸਰਾ ਰੱਬ ਉਹਨਾਂ ਦਾ ਨਾਂ ਦਿੱਤਾ ਜਾਂਦਾ ਹੈ।
ਜੀ ਸਹੀ ਗੱਲ ਹੈ।
ਜਦੋਂ ਇਸ ਤਰ੍ਹਾਂ ਦੇ ਦਾਗ ਲੱਗਦੇ ਆ ਨਾ, ਬਹੁਤ ਮਤਲਬ ਸ਼ਰਮ ਤੇ ਉਹਦੇ ਨਾਲ ਸਿਰ ਝੁਕ ਜਾਂਦਾ ਹੈ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਜਿਵੇਂ ਤੁਸੀਂ ਕਿਹਾ ਕਿ ਇੰਨਾ ਪੁਰਾਣਾ ਰੈਕਟ ਚੱਲ ਰਿਹਾ ਹੈ ਨਾ, ਕਿਡਨੀ ਰੈਕਟ ਬਹੁਤ ਜ਼ਿਆਦਾ ਹੈ, ਇਕੱਲਾ ਪੰਜਾਬ ਨਹੀਂ ਹਿੰਦੁਸਤਾਨ ਚੱਲ ਰਿਹਾ ਹੈ, ਲੋਕ ਕਈ ਡਾਕਟਰ ਫੜੇ ਵੀ ਗਏ ਨੇ, ਕਈ ਨਹੀਂ ਫੜੇ ਗਏ। ਕੀ ਤੁਹਾਨੂੰ ਲੱਗਦਾ ਨਹੀਂ ਜਿਵੇਂ ਇਸ ਕੇਸ ਦੇ ਲੜਕੇ ਲਈ ਲੁਧਿਆਣੇ ਲਈ ਕੇਸ ਦੇ ਵਿੱਚ ਚਾਰ ਸਾਲ ਬਾਅਦ ਕੋਰਟ ਜਾਗੀ, ਉਹ ਵੀ ਹਾਈ ਕੋਰਟ, ਥੱਲੇ ਕੋਰਟ ਨੇ ਕੋਈ ਫੈਸਲਾ ਕੀਤਾ, ਹਾਈ ਕੋਰਟ ਜਾਗੀ ਹੈ, ਤੇ ਕੋਰਟਾਂ ਦੇ ਲੇਟ ਫੈਸਲੇ ਦੇ ਕਰਕੇ ਯਾਨੀ ਕਿ ਡਾਕਟਰਾਂ ਦਾ ਰੈਕਟ ਏਦਾਂ ਹੀ ਚੱਲ ਰਹੇ ਨੇ, ਇਹ ਲੋਕ ਕਾਬੂ ਹੀ ਨਹੀਂ ਆ ਰਹੇ। ਅੱਜ ਵੀ ਇਦਾਂ ਧੰਦਾ ਏਦਾਂ ਹੀ ਚੱਲ ਰਿਹਾ, ਪੈਸੇ ਕਮਾ ਰਹੇ ਮੋਟੇ। ਜਿਵੇਂ ਤੁਸੀਂ ਕਿਹਾ ਕਿ ਅਮਰੀਕਾ, ਕੈਨੇਡਾ ਇੱਥੇ ਕਿੰਨੇ ਜਾਂਦੀਆਂ ਨੇ, ਕਿਉਂਕਿ ਉਹ ਦੇਸ਼ ਅਮੀਰ ਨੇ, ਸਾਡਾ ਦੇਸ਼ ਗਰੀਬ ਹੈ। ਸਾਡੇ ਲੋਕ ਆਪ ਵੇਚ ਦਿੰਦੇ ਨੇ, ਜੇ ਨਹੀਂ ਵੇਚਦੇ ਤਾਂ ਸਾਡੇ ਡਾਕਟਰ ਐਸੇ ਨੇ ਕੱਢ ਕੇ ਉਹ ਚੋਰੀ ਵੇਚ ਦਿੰਦੇ ਨੇ, ਤਾਂ ਬਾਅਦ ਚੋਂ ਬੰਦੇ ਨੂੰ ਪਤਾ ਲੱਗਦਾ ਮੇਰੀ ਕਿਡਨੀ ਕੱਢੀ ਗਈ, ਪਰ ਉਹਦੇ ਕੋਲ ਬਾਅਦ ਚ ਕੋਈ ਹੱਲ ਹੀ ਨਹੀਂ ਹੁੰਦਾ।
ਹਾਂਜੀ, ਇੱਕ ਮਤਲਬ ਗੁੜਗਾਉਂ ਕਿਡਨੀ ਘਟਾਲਾ ਹੋਇਆ ਸੀਗਾ, ਉਹਦੇ ਵਿੱਚ ਦੋ ਹਜ਼ਾਰ ਸੱਤ ਅੱਠ ਦੇ ਵਿੱਚ, ਉਹਦੇ ਵਿੱਚ ਮਤਲਬ ਦੋ ਡਾਕਟਰ ਸੀ ਸਾਡੇ ਮਾਨਯੋਗ ਡਾਕਟਰ, ਉਹਨਾਂ ਨੂੰ ਸਜ਼ਾਵਾਂ ਵੀ ਹੋਈਆਂ ਨੇ ਸੱਤ ਸੱਤ ਸਾਲ ਦੀਆਂ।
ਜੀ ਜੀ
ਤੇ ਇੱਕ ਹੁਣ ਪਿੱਛੇ ਜੇ ਹੋਰ ਮਤਲਬ ਕਿਡਨੀ ਦਾ ਕੇਸ ਸੀਗਾ ਜਿਹੜਾ ਮੇਰਠ ਯੂਪੀ ਦੇ ਵਿੱਚ ਹੋਇਆ ਸੀਗਾ, ਉਹ ਇੱਕ ਲੜਕੀ ਸੀਗੀ ਚਾਲੀ ਸਾਲ ਦੀ, ਉਹਦੀ ਕਿਡਨੀ ਰਿਮੂਵ ਕੀਤੀ ਗਈ। ਉਹ ਜਦੋਂ ਹੁਣ ਉਹਨੇ ਪਿੱਛੇ ਉਹਨੇ ਅਲਟਰਾਸਾਊਂਡ ਕਰਾਇਆ, ਉਹਦੀ ਕਿਡਨੀ ਜਿਹੜੀ ਆ ਉਹ ਅਲਟਰਾਸਾਊਂਡ ਦੇ ਵਿੱਚ ਨਹੀਂ ਆਈ। ਫਿਰ ਉਸਨੇ ਮਤਲਬ ਕੋਰਟਾਂ ਦਾ ਰੁਖ ਕੀਤਾ, ਐਫ ਆਈ ਆਰ ਦਰਜ ਕਰਾਈ ਉਸਨੇ ਜਨਵਰੀ ਐਸੇ ਪੱਚੀ ਦੇ ਵਿੱਚ। ਹੁਣ ਮਤਲਬ ਸਾਰੇ ਦੋ ਮਹੀਨੇ ਹੋਏ ਨੇ, ਚੌਥੇ ਪੰਜਵੇਂ ਮਹੀਨੇ ਦੇ ਵਿੱਚ ਮਤਲਬ ਜਿਹੜੀ ਉਹ ਲੜਕੀ ਨੇ ਐਫ ਆਈ ਆਰ ਦਰਜ ਕਰਾਈ ਸੀ, ਉਹ ਐਫ ਆਈ ਆਰ ਆ ਮਾਨਯੋਗ ਹਾਈ ਕੋਰਟ ਨੇ ਕੁਐਸ਼ ਕਰਤੀ। ਜਦੋਂ ਕੋਈ ਕਈ ਵਾਰੀ ਕੀ ਹੁੰਦਾ ਨਾ ਜੀ, ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਨੇ, ਉਹਦੇ ਵਿੱਚ ਕਈ ਲੋਕ ਕਿਸੇ ਨੂੰ ਮਿਸਯੂਜ਼ ਕਰਕੇ, ਮਿਸਗਾਈਡ ਕਰਕੇ ਪੈਸੇ ਬਟੋਰਨ ਦਾ ਧੰਦਾ ਵੀ ਨਾਲ ਦੀ ਨਾਲ ਮਤਲਬ ਪਨਪ ਜਾਂਦਾ।
ਜੀ ਜੀ
ਜਦੋਂ ਉਹ ਲੜਕੀ ਨੇ ਐਫ ਆਈ ਆਰ ਉਹ ਤਾਂ ਕਰਵਾਤੀ, ਜਦੋਂ ਉਹਦਾ ਫਿਰ ਦੁਬਾਰਾ ਮੈਡੀਕਲ ਕਿਸੇ ਤਰ੍ਹਾਂ ਹੋਇਆ ਤਾਂ ਜਿਹੜੀ ਉਹਦੇ ਕਿਡਨੀਆਂ ਸੀ ਉਹ ਸਹੀ ਪਾਈਆਂ ਗਈਆਂ, ਫਿਰ ਉਹਦੀ ਐਫ ਆਈ ਆਰ ਹੈ ਜਿਹੜੀ ਉਹ ਮਾਨਯੋਗ ਕੋਰਟਾਂ ਨੂੰ ਮਤਲਬ ਕੁਐਸ਼ ਕਰਨੀ ਪਈ, ਕਿਉਂਕਿ ਇਹ ਪ੍ਰੋਫੈਸ਼ਨ ਬੜਾ ਪਵਿੱਤਰ ਹੈ। ਇਹਦੇ ਵਿੱਚ ਮਤਲਬ ਜਿਹੜੀ ਪੈਸੇ ਦੀ ਦੌੜ ਹੈ, ਚਾਹੇ ਉਹ ਪੇਸ਼ੈਂਟ ਵੱਲੋਂ ਹੈ, ਚਾਹੇ ਉਹ ਡਾਕਟਰ ਦੇ ਵੱਲੋਂ ਹੈ, ਤੇ ਚਾਹੇ ਜਿਹੜਾ ਹਸਪੀਟਲ ਦੀ ਮੈਨੇਜਮੈਂਟ ਹੈ ਉਹਦੇ ਵੱਲੋਂ ਹੈ, ਮਤਲਬ ਇਹ ਅਤੀ ਨਿੰਦਨ ਯੋਗ ਕਦਮ ਹੈ।
ਜੀ ਜੀ
ਇਸ ਤਰ੍ਹਾਂ ਦੀਆਂ ਕਾਰਵਾਈਆਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਡਾਕਟਰ ਨੇ ਜਿਹੜੇ ਉਹ ਮਤਲਬ ਦੂਸਰੇ ਰੱਬ ਦਾ ਰੂਪ ਕਿਹਾ ਜਾਂਦਾ। ਇਹਨਾਂ ਦੇ ਉੱਤੇ ਮਤਲਬ ਗਲਤ ਐਲੀਗੇ ਜੇ ਕੋਈ ਐਲੀਗੇਸ਼ਨ ਸਹੀ ਹੈ ਬਿਲਕੁਲ ਲੱਗਣਾ ਚਾਹੀਦਾ, ਡਾਕਟਰਾਂ ਦੇ ਉੱਤੇ ਉਹਨਾਂ ਨੂੰ ਸਜ਼ਾਵਾਂ ਵੀ ਮਿਲਣੀਆਂ ਚਾਹੀਦੀਆਂ ਨੇ। ਜੇਕਰ ਕੋਈ ਗਲਤ ਐਲੀਗੇਸ਼ਨ ਲਾ ਕੇ ਉਹਨਾਂ ਦਾ ਸਮਾਂ ਤੇ ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕਰਦਾ, ਇਹ ਵੀ ਮਤਲਬ ਇੱਕ ਬੜਾ ਵੱਡਾ ਅਪਰਾਧ ਹੈ।
ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਗਲਤ ਐਲੀਗੇਸ਼ਨ, ਤਾਂ ਆਹ ਕੁੜੀ ਜਿਹੜੀ ਹੁਣ ਲੁਧਿਆਣੇ ਦੀ ਹੈ, ਇਹਦੇ ਵਿੱਚ ਇੱਕ ਗੱਲ ਮੈਨੂੰ ਸਮਝ ਨਹੀਂ ਆ ਰਹੀ। ਇਹ ਸਾਰੇ ਚੈਨਲ ਤੇ ਸਵੇਰ ਦੀ ਖਬਰ ਨਸ਼ਰ ਹੋ ਰਹੀ ਹੈ ਜਿਹੜੀ ਤੁਸੀਂ ਸਾਨੂੰ ਅਪਡੇਟ ਦੇ ਰਹੇ ਹੋ, ਤੇ ਮੈਂ ਵੀ ਦੇਖ ਰਿਹਾ ਸੀ, ਤੇ ਪਰ ਜਿੰਨੀ ਜਾਣਕਾਰੀ ਤੁਸੀਂ ਸਾਨੂੰ ਦੇ ਰਹੇ ਹੋ ਇੰਨੀ ਉੱਥੇ ਨਹੀਂ ਦਿੱਤੀ ਗਈ। ਉੱਥੇ ਦੋ ਚੰਦ ਲਾਈਨਾਂ ਬੋਲੀਆਂ ਜਾਂਦੀਆਂ ਹੈਡਲਾਈਨਸ। ਤੇ ਹਾਈ ਕੋਰਟ ਨੇ ਜਿਹੜਾ ਲੁਧਿਆਣਾ ਦੀ ਪੁਲਿਸ ਨੂੰ ਹੁਕਮ ਜਾਰੀ ਕੀਤੇ ਨੇ ਜਾਂਚ ਦੇ ਲਈ। ਹੁਣ ਡਾਕਟਰ ਸਾਹਿਬ, ਇੱਥੇ ਤੁਸੀਂ ਵੀ ਡਾਕਟਰ ਹੋ ਕਿ ਪੁਲਿਸ ਕੀ ਕਾਰਵਾਈ ਕਰੇਗੀ, ਪੁਲਿਸ ਕੀ ਜਾਂਚ ਕਰੇਗੀ, ਜਦਕਿ ਕੰਮ ਤਾਂ ਡਾਕਟਰ ਦਾ ਨਾ, ਤੁਹਾਨੂੰ ਲੱਗਦਾ ਨਹੀਂ ਕੋਈ ਡਾਕਟਰ ਦਾ ਵੱਡਾ ਪੈਨਲ ਬਣਨਾ ਚਾਹੀਦਾ ਸੀ?
ਹਾਂਜੀ ਹਾਂ, ਦੇਖੋ ਜੀ, ਪੁਲਿਸ ਇਹਦੇ ਨਾਲ ਫਿਰ ਕੋਈ ਇਹਦੇ ਨਾਲ ਕੋਈ ਮੈਡੀਕਲ ਮਤਲਬ ਟੀਮ ਹੈ ਜਿਹੜੀ ਇੱਕ ਉੱਚ ਪੱਧਰੀ ਜਿਹੜੇ ਮੈਡੀਕਲ ਟੀਮ ਹੈ ਉਹ ਵੀ ਨਾਲ ਕੋਈ ਸਥਾਪਿਤ ਹੋਊਗੀ, ਉਹ ਵੀ ਇਸ ਤਰ੍ਹਾਂ ਦੇ ਵਿੱਚੋਂ, ਕਿਉਂਕਿ ਜਿਹੜਾ ਉਹਨੇ ਸਾਰਾ ਕੁਝ ਜਾਂਚ ਪੜਤਾਲ ਕਰਨੀ ਹੈ, ਕਿਉਂਕਿ ਮਾਨਯੋਗ ਕੋਰਟਾਂ ਦੇ ਵਿੱਚ ਮਤਲਬ ਡਾਕਟਰਾਂ ਨੂੰ ਵੀ ਬੁਲਾਇਆ।
ਜੀ ਜੀ
ਕਈ ਵਾਰੀ ਕੀ ਹੁੰਦਾ ਨਾ ਜੀ, ਜਦੋਂ ਆਮ ਹੋਰ ਨਾਰਮਲ ਕੇਸਾਂ ਦੇ ਵਿੱਚ ਕਈ ਪੇਸ਼ੈਂਟਾਂ ਦੇ ਕੇਸ ਵਗ ਜਾਂਦੇ ਨੇ, ਉਸ ਬੇਸ ਤੇ ਉਹ ਬੰਦੇ ਬੇਲ ਮੰਗਦੇ ਹੁੰਦੇ ਨੇ, ਤੇ ਜਿਹੜਾ ਉਹਦਾ ਸਾਰਾ ਮੈਡੀਕਲ ਰਿਕਾਰਡ ਹੁੰਦਾ, ਉੱਥੇ ਇੱਕ ਪੈਨਲ ਬਣਾ ਕੇ ਡਾਕਟਰਾਂ ਦਾ ਉਹਨਾਂ ਨੂੰ ਬੁਲਾਇਆ ਜਾਂਦਾ, ਉਹ ਫਿਰ ਦੱਸਦੇ ਨੇ ਵੀ ਇਹਦੇ ਵਿੱਚ ਆਹ ਫਾਲਟ ਆ, ਆਹ ਮਤਲਬ ਵਕੀਲ ਨੇ ਝੂਠ ਮਾਰਿਆ ਹੋਇਆ, ਜੋ ਵੀ ਹੈ ਮਤਲਬ ਉਹਦੀ ਸੱਚਾਈ ਹੈ ਜਾਂ ਅਸਲੀਅਤ ਹੈ, ਉਹ ਮਤਲਬ ਮਾਨਯੋਗ ਜੱਜਾਂ ਤੱਕ ਪਹੁੰਚਦੀ ਹੈ, ਫਿਰ ਉਹ ਉਸ ਹਿਸਾਬ ਨਾਲ ਫੈਸਲਾ ਦਿੰਦੇ ਨੇ।
ਜੀ
ਇਸੇ ਗੱਲ ਦੇ ਵਿੱਚ ਇਹ ਵੀ ਇਸੇ ਤਰ੍ਹਾਂ ਹੀ ਹੈ ਵੀ ਜੋ ਇੱਕ ਪੈਨਲ ਬਣਾਇਆ ਜਾਊਗਾ, ਹੋ ਸਕਦਾ ਉਹ ਪੁਲਿਸ ਨੂੰ ਕਾਰਵਾਈ ਦਿੱਤੀ ਹੈ, ਪੁਲਿਸ ਸਿੱਧਾ ਤਾਂ ਕੁਝ ਨਹੀਂ ਲਿਖ ਸਕਦੀ, ਪੁਲਿਸ ਇੱਕ ਡਾਕਟਰਾਂ ਦੇ ਥਰੂ ਹੀ ਕੁਝ ਲਿਖ ਕੇ ਦੇਊਗੀ।
ਜੀ ਜੀ
ਉਹ ਡਾਕਟਰ ਮਤਲਬ ਕਿਸ ਰੈਂਕ ਦੇ ਹੋ ਸਕਦੇ ਨੇ, ਕੋਈ ਐਸਐਮਓ ਪੱਧਰ ਦੇ ਹੋ ਸਕਦੇ, ਸੀਐਮਓ ਪੱਧਰ ਦੇ ਹੋ ਸਕਦੇ, ਮਤਲਬ ਕੋਈ ਸਪੈਸ਼ਲ ਨੈਫਰੋਲੋਜਿਸਟ ਵਗੈਰਾ, ਜੋ ਵੀ ਮਤਲਬ ਇਸ ਤਰ੍ਹਾਂ ਦਾ ਕੋਈ ਕੰਮ ਹੋਊਗਾ ਉਹ ਹੋਊਗਾ, ਕਿਉਂਕਿ ਮਾਨਯੋਗ ਕੋਰਟ ਨੇ ਕਿਹਾ ਵੀ ਨਹੀਂ ਫਿਰ ਉਸ ਤੋਂ ਬਾਅਦ ਅਸੀਂ ਮਤਲਬ ਹਰ ਇੱਕ ਕੰਮ ਦੇ ਵਿੱਚ ਮਤਲਬ ਇਹ ਜ਼ਰੂਰੀ ਹੈ ਵੀ ਕੋਰਟਾਂ ਦਾ ਜਿਹੜਾ ਦਬਦਬਾ ਹੈ ਉਹ ਸਾਡਾ ਸਾਡੇ ਦੇਸ਼ ਦੇ ਜਿਹੜਾ ਇਹ ਤੰਤਰ ਹੈ ਇਹਦੇ ਉੱਤੇ ਬਣਿਆ ਰਹਿਣਾ ਚਾਹੀਦਾ, ਕਿਉਂਕਿ ਮਾਨਯੋਗ ਕੋਰਟ ਨੇ ਬੜਾ ਵਧੀਆ ਕਿਹਾ ਵੀ ਜੇ ਮਤਲਬ ਤੁਸੀਂ ਨਾ ਕੀਤਾ ਤਾਂ ਫਿਰ ਅਸੀਂ ਕੋਈ ਇਹਦੇ ਵਾਸਤੇ ਆਰਡਰ ਪਾਸ ਕਰਾਂਗੇ। ਇਸ ਕਰਕੇ ਇਹਦੇ ਵਿੱਚ ਕਾਫੀ ਸੰਭਾਵਨਾਵਾਂ ਹੈਗੀਆਂ ਨੇ ਵੀ ਜਿਹੜਾ ਦੁੱਧ ਦਾ ਦੁੱਧ ਹੈ ਤੇ ਪਾਣੀ ਦਾ ਪਾਣੀ ਹੈ, ਸਭ ਦੇ ਸਾਹਮਣੇ ਆਊ। ਗੱਲ ਕਰ ਇਹ ਹੈ ਵੀ ਉਹ ਲੜਕੀ ਤਾਂ ਪਹਿਲਾਂ ਹੀ ਰੱਬ ਦੀ ਮਾਰੀ ਹੋਈ ਸੀਗੀ, ਕਿਉਂਕਿ ਉਹਦੀ ਸਪਾਈਨ ਸਰਜਰੀ ਸੀ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਣਾ ਸੀਗਾ।
ਜੀ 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 ਜੀ
ਆਪਰੇਸ਼ਨ ਹੋਇਆ ਸੀ ਪਹਿਲਾਂ ਦੋ ਤਰੀਕ ਨੂੰ ਹੋਇਆ, ਫਿਰ ਪੰਜ ਛੇ ਤਰੀਕ ਨੂੰ ਹੋਇਆ, ਹਫ਼ਤੇ ਦਸ ਦਿਨਾਂ ਦੇ ਬਾਅਦ ਉਹਦੀ ਡੈਥ ਹੋ ਗਈ। ਫਿਰ ਉਹਦੀ ਇੱਕ ਕਿਡਨੀ ਹੈ ਜਿਹੜੀ ਉਹ ਮਤਲਬ ਰਿਮੂਵ ਹੋ ਗਈ। ਜਿਹੜਾ ਇਸ ਤਰ੍ਹਾਂ ਦਾ ਇਹ ਘਟਨਾਕ੍ਰਮ ਹੋਇਆ ਇਹ ਅਤੀ ਨਿੰਦਣਯੋਗ ਹੈ। ਜੇ ਮਤਲਬ ਇਹ ਗੱਲ ਜਿਹੜਾ ਕੋਈ ਪੈਨਲ ਬੈਠੂਗਾ ਜਾਂ ਕੋਈ ਡਾਕਟਰਾਂ ਦੀ ਟੀਮ ਬੈਠੂਗੀ ਉਹ ਇਸ ਗੱਲ ਦਾ ਵੈਰੀਫਾਈ ਕਰਦੀ ਹੈ ਵੀ ਹਾਂ ਭਾਈ ਇਹ ਘਟਨਾ ਵਾਪਰੀ ਹੈ, ਇਸ ਤਰ੍ਹਾਂ ਦੀ ਹੋਈ ਹੈ, ਤਾਂ ਇਹ ਬਹੁਤ ਮੰਦਭਾਗੀ ਹੈ, ਨਹੀਂ ਹੋਣੀ ਚਾਹੀਦੀ, ਕਿਉਂਕਿ ਇਸ ਦੇ ਵਿੱਚ ਮਤਲਬ ਜਿਹੜਾ ਹਸਪਤਾਲਾਂ ਦੇ ਜਾਂ ਡਾਕਟਰਾਂ ਦੇ ਉੱਤੇ ਲੋਕਾਂ ਦਾ ਵਿਸ਼ਵਾਸ ਹੈ ਉਹ ਉੱਠਣ ਦੀ ਇਹ ਮਤਲਬ ਹਿੰਮਤ ਕਰਦਾ ਅਗਲਾ, ਉਹ ਉੱਠ ਜਾਂਦਾ ਵਿਸ਼ਵਾਸ ਵੀ ਕਿਤੇ ਕੱਲ ਨੂੰ ਇਹ ਨਾ ਹੋਵੇ। ਮੈਂ ਤਾਂ ਆਪ ਸੋਢੀ ਸਾਹਿਬ, ਮੇਰੀ ਤਾਂ ਆਪ ਸਰਜਰੀ ਹੋਈ ਹੈ, ਇੱਕ ਸਾਲ ਹੋ ਗਿਆ ਮੈਡੀਕਲ ਸਰਜਰੀ ਹੋਈ ਨੂੰ, ਮੇਰੀ ਸਪਾਈਨ ਦੀ ਸਰਜਰੀ ਮੈਂ ਕਰਾਈ ਹੈ।
ਜੀ ਜੀ ਜੀ
ਆਹ ਖਬਰ ਸੁਣ ਕੇ ਤਾਂ ਮਤਲਬ ਮੇਰਾ ਮਨ ਤਾਂ ਆਪ ਹੁਣ ਬਾਰਿਸ਼ ਪੈਣ ਲੱਗ ਗਈ ਵੀ ਭੱਜ ਕੇ ਮੈਂ ਜਾ ਕੇ ਅਲਟਰਾਸਾਊਂਡ ਵਾਲੇ ਦੇ ਜਾਵਾਂ ਤਾਂ ਕਿ ਮਤਲਬ ਕੋਈ ਇਸ ਤਰ੍ਹਾਂ ਦੀ ਕੋਈ ਘਟਨਾਕ੍ਰਮ ਨਾ ਹੋਇਆ ਹੋਵੇ। ਮਤਲਬ ਜਿਹੜਾ ਇਹ ਸ਼ੱਕ ਪੈਦਾ ਹੋ ਜਾਂਦਾ ਨਾ, ਜੇ ਇਹੀਆਂ ਜਿਹੀਆਂ ਕਹਾਣੀਆਂ ਲਿਖਣ ਪੜ੍ਹਨ ਤੇ ਜਾਂ ਸੁਣਨ ਦੇ ਵਿੱਚ ਆਉਂਦੀਆਂ ਨੇ, ਜਾਂ ਕਿਉਂਕਿ ਮੀਡੀਆ ਦੇ ਥਰੂ ਹਰ ਇੱਕ ਤਾਈਂ ਇਹ ਗੱਲ ਪਹੁੰਚਦੀ ਹੈ, ਤਾਂ ਹਰ ਇੱਕ ਬੰਦਾ ਮਤਲਬ ਇਸ ਗੱਲ ਤੋਂ ਫਿਰ ਡਰਦਾ ਹੈ ਤੇ ਇਸ ਵੀ ਕਿਤੇ ਆਪਣੇ ਨਾਲ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਦਾ ਜ਼ੋਰ ਹੈ, ਡਾਕਟਰ ਵੀ ਨੇ, ਕੋਸ਼ਿਸ਼ ਕਰਦਾ ਹਰ ਇੱਕ ਬੰਦਾ ਵੀ ਆਪਾਂ ਇਲਾਜ ਕਰਵਾਈਏ, ਇੱਕ ਇਲਾਜ ਕਰਵਾਉਂਦੇ ਕਰਵਾਉਂਦੇ ਉਹ ਇੱਕ ਹੋਰ ਬਿਮਾਰੀ ਦਾ ਮਤਲਬ ਇਸ ਤਰ੍ਹਾਂ ਦਾ ਉਹਦੇ ਨਾਲ ਘਪਲਾ ਹੋ ਜੇ, ਇਹ ਬਹੁਤ ਹੀ ਮਾੜੀ ਗੱਲ।
ਜੀ ਸਹੀ ਗੱਲ ਹੈ। ਹਾਂ, ਬਹੁਤ ਮਾੜੀ ਗੱਲ ਹੈ। ਪਰ ਡਾਕਟਰ ਸਾਹਿਬ ਇੱਕ ਗੱਲ ਹੈ ਨਾ, ਚਲੋ ਅਸੀਂ ਮੰਨਦੇ ਆ ਵੀ ਕੋਰਟ ਜਾਗੀ, ਚਾਹੇ ਚਾਰ ਸਾਹਿਬ ਜਾਗੀ, ਕੋਰਟ ਨੂੰ ਜਾਗਣਾ ਚਾਹੀਦਾ। ਤੇ ਮੈਂ ਤੁਹਾਨੂੰ ਦੱਸ ਦੇਣਾ ਕਿ ਕੱਲ ਕਰਨ ਬਾੜ ਦੀ ਆਪਾਂ ਅਪਡੇਟ ਲੈ ਲੈਂਦੇ ਹਾਂ, ਉਹਦੇ ਵਿੱਚ ਵੀ ਕੱਲ ਮਾਨਯੋਗ ਕੋਰਟ ਨੇ ਫਟਕਾਰ ਲਾਈ ਹੈ ਚੰਡੀਗੜ੍ਹ ਦੀ ਪੁਲਿਸ ਨੂੰ ਵੀ ਤੁਸੀਂ ਇੰਨੇ ਦੇ ਵਿੱਚ ਡੇਢ ਮਹੀਨੇ ਕਾਰਵਾਈ ਕਿਉਂ ਨਹੀਂ ਕੀਤੀ। ਤਾਂ ਉਹ ਉਹਨਾਂ ਤੋਂ ਜਾਂਚ ਖੋਹ ਕੇ ਸੀਬੀਆਈ ਦੇ ਦਿੱਤੀ ਹੈ। ਤਾਂ ਉਹਨਾਂ ਦੀ ਜਿਹੜੀ ਕਰਨ ਬਾੜ ਦੀ ਵਾਈਫ ਹੈ ਉਹ ਕੱਲ ਖੁਸ਼ ਦਿਖਾਈ ਤੇ ਕੋਰਟ ਦੇ ਫੈਸਲੇ ਤੋਂ ਉਹਨਾਂ ਨੇ ਕਿਹਾ ਕਿ ਜਿਹੜਾ ਮੇਨ ਆਰੋਪੀ ਹੈ ਮੁੱਖ ਇੰਸਪੈਕਟਰ ਸ਼ਮਿੰਦਰ ਸਿੰਘ, ਉਹ ਉੱਦਾਂ ਹੀ ਘੁੰਮ ਰਿਹਾ, ਉਹਨੂੰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾ ਰਿਹਾ। ਤੇ ਡਾਕਟਰ ਸਾਹਿਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਭਗਵੰਤ ਮਾਨ ਸਾਹਿਬ ਵੀ ਬਾੜ ਸਾਹਿਬ ਦੀ ਵਾਈਫ ਨੂੰ ਮਿਲੇ ਸੀ, ਤੁਹਾਨੂੰ ਯਾਦ ਹੋਣਾ, ਕੇਂਦਰੀ ਰਾਜ ਮੰਤਰੀ ਗ੍ਰਹਿ ਉਹ ਵੀ ਆਏ ਸੀ, ਬੀਜੇਪੀ ਰਾਜਨਾਥ ਸਿੰਘ ਵੀ ਉੱਥੇ ਆਏ ਸੀਗੇ, ਉਹਨਾਂ ਨੇ ਕਿਹਾ ਜਾਂਚ ਕਰਾਂਗੇ।
ਹਾਂ, ਰਾਜਨਾਥ ਸਿੰਘ ਨੂੰ,
ਪਰ ਹੈਰਾਨਗੀ ਇਸ ਗੱਲ ਦੀ ਹੁੰਦੀ ਹੈ ਐਸਐਸਪੀ ਪਟਿਆਲਾ ਨਾਨਕ ਸਿੰਘ ਉਹ ਹੁਣ ਡੀਆਈਜੀ ਲਾ ਦਿੱਤੇ ਗਏ ਨੇ ਅੰਮ੍ਰਿਤਸਰ ਬਾਰਡਰ ਰੇਂਜ ਏਰੀਏ ਤੇ, ਉਹਨਾਂ ਦਾ ਪਦ ਵਧਾ ਦਿੱਤਾ ਗਿਆ।
ਗਵਰਨਰ ਨੂੰ ਵੀ ਮਿਲੇ ਆ।
ਜਾਂਚ ਕਿੱਥੇ ਰਹਿ ਗਈ? ਕਾਹਦੀਆਂ ਜਾਂਚਾਂ ਫਿਰ? ਇਹ ਜਾਂਚ ਦਾ ਮਤਲਬ ਹੀ ਨਹੀਂ।
ਦੇਖੋ ਜੀ ਗੱਲ ਇਹ ਹੈ, ਦੇਖੋ ਦੇਖੋ, ਗੱਲ ਇਹ ਹੈ ਵੀ ਉਹ ਤਾਂ ਐਡੇ ਵੱਡੇ ਰੈਂਕ ਦੇ ਬੰਦੇ ਨੇ ਤੇ ਸੈਂਟਰ ਰਾਜਨਾਥ, ਮਾਨਯੋਗ ਸਾਡੇ ਰਾਜਨਾਥ ਸਿੰਘ ਜੀ ਡਿਫੈਂਸ ਮਿਨਿਸਟਰ ਨੇ, ਉਹਨਾਂ ਤੱਕ ਵੀ ਉਹਨਾਂ ਨੇ ਪਹੁੰਚ ਹੋਈ, ਸਾਡੇ ਗਵਰਨਰ ਸਾਹਿਬ ਨੂੰ ਵੀ ਉਹ ਮਿਲੇ।
ਜੀ ਜੀ ਜੀ
ਵੀ ਜਦੋਂ ਉਹ ਮਤਲਬ ਇਸ ਤਰ੍ਹਾਂ ਦੀ ਭੜਕਣ ਦੇ ਵਿੱਚ ਪੈ ਰਹੇ ਨੇ ਤਾਂ ਤੁਸੀਂ ਐ ਹਿਸਾਬ ਲਾਓ ਵੀ ਹਿੰਦੁਸਤਾਨ ਦੇ ਵਿੱਚ, punjab ਦੇ ਵਿੱਚ ਕਿਸ ਤਰ੍ਹਾਂ ਆਮ ਪਬਲਿਕ ਦੇ ਨਾਲ ਮਤਲਬ ਡੀਲਿੰਗ ਹੁੰਦੀ ਹੋਊ।
ਜੀ ਹਾਂ
ਵਿਸ਼ਾ ਸਭ ਤੋਂ ਸੋਚਣ ਵਾਲਾ ਇਹ ਹੈ, ਗੱਲ ਤਾਂ ਇਹ ਵੀ ਮਤਲਬ ਪਬਲਿਕ ਦਾ ਰਾਖਾ ਕੌਣ ਹੈ?
ਜੀ ਓਏ
ਪਬਲਿਕ ਨੂੰ ਇੱਕ ਜਿਹੜੀ ਵਿਸ਼ਵਾਸ ਕਰਦੀ ਹੁੰਦੀ ਹੈ ਪੁਲਿਸ ਦੇ ਉੱਤੇ, ਸਾਡੀ ਸਿਕਿਉਰਿਟੀ ਪੁਲਿਸ ਦੇ ਉੱਤੇ, ਸਾਡਾ ਜੀਵਨ ਵੀ ਸਾਰਾ ਜਿਹੜਾ ਪੁਲਿਸ ਦੇ ਉੱਤੇ ਡਿਪੈਂਡ ਹੈ।
ਡਾਕਟਰ ਸਾਹਿਬ, ਮੈਂ ਮੈਂ ਡਾਕਟਰ ਸਾਹਿਬ ਮੈਂ ਇਹੀ ਕਹਿਣਾ ਚਾਹੁੰਦਾ, ਦੇਖੋ ਉਹ ਕਰਨਲ ਰੈਂਕ ਦਾ ਇਨਸਾਨ ਹੈ, ਉਹਦੇ ਪਿੱਛੇ ਬੜੀ ਸਪੋਰਟ ਸੀ, ਜਾਂਦੇ ਬੜੀ ਭੱਜ ਦੌੜ ਕੀਤੀ, ਆਪਾਂ ਨਹੀਂ ਕਰ ਸਕਦੇ। ਜੇਕਰ ਉਹਨਾਂ ਲੋਕਾਂ ਦੀ ਸੁਣਵਾਈ ਨਹੀਂ ਕਰ ਰਹੀ ਪੁਲਿਸ ਤਾਂ ਆਪਣੇ ਵਰਗੇ ਆਮ ਲੋਕ ਤਾਂ ਫਿਰ ਵੈਸੇ ਹੀ ਮਰ ਜਾਣਗੇ। ਆਪਾਂ ਤਾਂ ਕੋਈ ਫਾਇਦਾ ਨਹੀਂ ਬੋਲਣ ਭੌਂਕਣ ਦਾ, ਆਪਾਂ ਤਾਂ ਇਨਸਾਨ ਹੀ ਨਹੀਂ ਹੈਗੇ।
ਹਾਂਜੀ, ਦੇਖੋ, ਉਹਨਾਂ ਦੀ ਤਾਂ ਕਈ ਵਾਰ ਡਿਮਾਂਡ ਪਹਿਲਾਂ ਹੀ ਸੀਗੀ ਮਤਲਬ ਵੀ ਸੀਬੀਆਈ ਤੋਂ ਜਾਂਚ ਕਰਵਾਈ ਜਾਵੇ। ਚਲੋ ਕਿਸੇ ਵੀ ਤਰੀਕੇ ਨਾਲ ਮਤਲਬ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਇਆ ਗਿਆ ਕਿ ਪਹਿਲਾਂ punjab ਪੁਲਿਸ ਕਰੂਗੀ, ਉਹਨਾਂ ਨੇ ਫੇਰ ਫਿਰ ਉਹਦੋਂ ਬਾਅਦ ਚੰਡੀਗੜ੍ਹ ਪੁਲਿਸ ਦੀ ਡਿਊਟੀ ਲਾਤੀ ਸੀ।
ਜੀ
ਹੁਣ ਮਤਲਬ ਸੀਬੀਆਈ ਦੇ ਵਿੱਚ ਉਹਨਾਂ ਦੀ ਇਨਕੁਆਰੀ ਲੱਗੀ ਹੈਗੀ।
ਡਾਕਟਰ ਸਾਹਿਬ
ਗੱਲ ਕਰ ਇਹ ਹੈ ਵੀ ਉਹਦਾ ਜਿਹੜਾ punjab ਹਿੰਦੁਸਤਾਨ ਦੇ ਵਿੱਚ ਜਿਹੜਾ ਇਹ ਡੰਡਾ ਤੰਤਰ ਹੈ, ਇਹ ਡੰਡਾ ਤੰਤਰ ਨੂੰ ਖਤਮ ਕਰਕੇ ਇੱਥੇ ਲੋਕਤੰਤਰ ਬਹਾਲ ਕੀਤਾ ਜਾਣਾ ਚਾਹੀਦਾ, ਕਿਉਂਕਿ ਜਿਹੜੇ ਇਹ ਲੀਡਰ ਲੋਕ ਨੇ ਜਿਹੜੇ ਅੱਜ ਸਿਆਸਤ ਦਾ ਆਨੰਦ ਮਾਣਦੇ ਨੇ, ਇਹਨਾਂ ਲੋਕਾਂ ਨੂੰ ਆਮ ਨਿਹੱਥੇ ਆਮ ਨਾਰਮਲ ਲੋਕ ਨੇ ਜਿਹੜੇ ਉਹ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਉਂਦੇ ਨੇ।
ਹਾਂ ਡਾਕਟਰ ਸਾਹਿਬ ਮੈਂ ਅੰਤ ਕਰਦਾ, ਇੱਕ ਇੱਕ ਸਵਾਲ ਇੱਕ ਸਵਾਲ ਦਾ ਜਵਾਬ ਚਾਹੀਦਾ ਮੈਨੂੰ ਡਾਕਟਰ ਸਾਹਿਬ।
ਇਹਨਾਂ ਨੂੰ ਡਾਂਗ ਵਾਲਿਆਂ ਜਾਂ ਪੁਲਿਸ ਵਾਲਿਆਂ ਨੇ ਕਿਸੇ ਨੂੰ ਵੋਟ ਨਹੀਂ ਪਾਈ ਹੁੰਦੀ।
ਮੇਰੇ ਮੇਰੇ ਮੈਂ ਆਪਣਾ ਪਰਸਨਲ ਲੈਣਾ, ਮੇਰੇ ਤੇ ਪਰਚਾ ਹੋਇਆ, ਮੈਂ ਚਾਰ ਸਾਲ ਕੱਟ ਕੇ ਆਇਆ, ਤਾਂ ਮੈਨੇ ਜੱਜ ਸਾਹਿਬ ਨੂੰ ਪੰਜਾਹ ਵਾਰ ਸਵਾਲ ਕੀਤੇ, ਮੈਂ ਸਬੂਤ ਦਿੱਤੇ, ਸਾਰੇ ਰਿਕਾਰਡਿੰਗਾਂ ਦਿੱਤੀਆਂ ਕੈਮਰੇ ਦੀਆਂ। ਤਾਂ ਮੈਨੂੰ ਜੱਜ ਸਾਹਿਬ ਨੇ ਕੀ ਕਿਹਾ, ਕਹਿੰਦੇ ਵੀ ਇੱਕ ਪੁਲਿਸ ਵਾਲਾ ਜੋ ਲਿਖ ਦਿੰਦਾ ਲਾਲ ਪੈਨ ਨਾਲ ਉਹ ਕੋਰਟ ਨੂੰ ਮੰਨਣਾ ਪੈਂਦਾ। ਯਾਨੀ ਕਿ ਇੱਕ ਪੁਲਿਸ ਵਾਲਾ ਕੁਝ ਵੀ ਲਿਖਦੇ ਲਾਲ ਹਰੇ ਪੈਨ ਨਾਲ ਉਹ ਸਭ ਕੁਝ ਸਹੀ ਹੈ, ਤੇ ਇੱਕ ਬੰਦੇ ਦੇ ਸਾਰੇ ਸਬੂਤ ਝੂਠੇ ਨੇ, ਜਿਵੇਂ ਕਰਨ ਬਾਠ ਮਾਮਲੇ 'ਚ ਹੋਇਆ, ਉਹਨਾਂ ਵੀਡੀਓ ਪ੍ਰੂਫ ਦਿੱਤੇ। ਠੀਕ ਹੈ, ਮੈਂ ਆਪਣੀ ਗੱਲ ਤਾਂ ਛੇੜੀ ਹੈ ਤਾਂ ਕਿ ਮੈਂ ਮੈਂ ਵੀ ਜਾਣਨੀ ਆ ਕਾਨੂੰਨ ਤੋਂ, ਯਾਨੀ ਕਿ ਪੁਲਿਸ punjab ਦੀ ਜੋ ਮਰਜ਼ੀ ਲਿਖ ਜੇ, ਇੱਕ ਆਮ ਗਰੀਬ ਬੰਦੇ ਜਿਵੇਂ ਚੱਕ ਕੇ ਮਾਰ ਕੇ ਜਿਹੜੇ ਮਰਜ਼ੀ ਝੂਠੇ ਕੇਸ ਫਸਾ ਦੇ, ਪਹਿਲਾਂ ਦੇ ਹੋਏ ਵੀ ਆ ਅਕਾਲੀ ਦਲ 'ਚ, ਤੁਸੀਂ ਵੀ ਦੱਸਦੇ ਹੁੰਦੇ ਹੋ।
ਦੇਖੋ ਜੀ, ਇਹ ਇਹ ਕੀ ਹੈ ਨਾ ਜੀ, ਇਹ ਚ ਕੱਲਾ ਕੱਲੇ punjab 'ਚ ਨਹੀਂ ਹੈਗਾ, ਇਹ ਸਾਰੇ ਥਾਂ ਸਾਡੇ ਸੰਵਿਧਾਨ ਦੇ ਵਿੱਚ ਪਾਰਟੀਆਂ ਨੇ ਮਤਲਬ ਇਸ ਤਰ੍ਹਾਂ ਦੇ ਅਮੈਂਡਮੈਂਟਸ ਕਰਤੀਆਂ ਕਾਨੂੰਨਾਂ ਦੇ ਵਿੱਚ, ਇਹੋ ਜਿਹੇ ਕਾਨੂੰਨ ਫਿੱਟ ਕਰਤੇ ਵੀ ਕਿਸੇ ਦੇ ਬੰਦੇ ਦੇ ਉੱਤੇ ਮਤਲਬ ਸੱਤਾਧਾਰੀ ਲੋਕ ਡੰਡਾ ਚਲਾ ਸਕਦੇ ਹੁੰਦੇ ਨੇ।
ਜੀ
ਮੈਂ ਸਾਡੇ ਮਾਨਸਾ ਦੇ ਵਿੱਚ ਸਸੋਦੀਆ ਸਾਹਿਬ ਆਏ ਸੀ, ਮੈਂ ਉਹਨਾਂ ਨੂੰ ਅੱਡ ਕਿਹਾ ਸੀਗਾ ਚੰਗੀ ਤਰ੍ਹਾਂ, ਮੈਂ ਸਾਡੇ ਸੰਵਿਧਾਨ, ਸਾਡੇ ਕਾਨੂੰਨ ਦੇ ਵਿੱਚ, ਸਾਡੇ ਸਿਸਟਮ ਦੇ ਉੱਤੇ ਇਸ ਤਰ੍ਹਾਂ ਦਾ ਮਤਲਬ ਇੱਕ ਗਲਬਾ ਜੁੰਡਲੀ ਕਬਜ਼ ਹੋ ਗਈ ਵੀ ਜਿਹੜੀ ਕਾਨੂੰਨ ਦੇ ਨਾਲ ਛੇੜਛਾੜ ਕਰਕੇ ਆਮ ਲੋਕਾਂ ਨੂੰ ਕਾਨੂੰਨ ਦੇ ਵਿੱਚ ਫਸਾ ਕੇ ਜੇਲ੍ਹਾਂ ਦੇ ਵਿੱਚ ਡੱਕ ਦਿੰਦੀ ਹੈ, ਇਹਨਾਂ ਦੇ ਬਾਰੇ ਤੁਸੀਂ ਖਿਆਲ ਕਰੋ। ਫਿਰ ਮੈਂ ਮਾਨਯੋਗ ਸਾਡੇ ਸੰਜੇ ਸਿੰਘ ਜੀ ਆਏ ਗਊਸ਼ਾਲਾ ਭਵਨ ਦੇ ਵਿੱਚ, ਸਪੈਸ਼ਲ ਮਿਲਿਆ ਮੈਨੂੰ, ਜੱਫੀ ਪਾ ਕੇ ਮਿਲੇ। ਮੈਂ ਕਿਹਾ ਕੋਈ ਗੱਲ ਨਹੀਂ ਸੰਜੇ ਸਿੰਘ ਜੀ, ਗੱਲ ਕਰ, ਸਾਡੇ ਸੰਵਿਧਾਨ ਦੇ ਵਿੱਚ ਇਸ ਤਰ੍ਹਾਂ ਦੇ ਕਾਨੂੰਨ ਨੇ ਜਿਹੜੇ ਉਹ ਮਤਲਬ ਕਰ ਦਿੱਤੇ ਗਏ ਨੇ ਐਡ ਵੀ ਜਿਹੜਾ ਆਮ ਪਬਲਿਕ ਦੇ ਉੱਤੇ ਡੰਡਾ ਤੰਤਰ ਹੈ ਜਿਹੜਾ ਉਹ ਇੰਨਾ ਜ਼ਿਆਦਾ ਭਾਰੂ ਕਰਤਾ, ਬਾਅਦ ਦੇ ਵਿੱਚ ਕੋਈ ਪੁੱਛ ਪੜਤਾਲ ਨਹੀਂ ਹੁੰਦੀ, ਮਤਲਬ ਇਹ ਖਤਮ ਹੋਣਾ ਚਾਹੀਦਾ। ਗੱਲ ਕਰ ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਮੈਂ ਕੱਲ ਪੜਿਆ ਸੀਗਾ ਸਾਡੀਆਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ, ਮਤਲਬ ਜੇ ਕਿਸੇ ਦੇ ਉੱਤੇ ਝੂਠਾ ਪਰਚਾ ਪੈਂਦਾ ਤਾਂ ਉਹਦਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਜਾਂਦਾ ਉਹਨੂੰ ਮੁਆਵਜ਼ਾ ਦੇਣ ਦਾ ਜਿਹੜਾ ਇੱਕ ਪ੍ਰਸਤਾਵ ਉਹ ਕਹਿੰਦੇ ਆ ਵੀ ਪਾਸ ਹੋਣਾ ਚਾਹੀਦਾ। ਜੇ ਕਿਸੇ ਦੇ ਉੱਤੇ ਕੋਈ ਗਲਤ ਪਰਚਾ ਦੇ ਕੇ ਉਹਨੂੰ ਗਲਤ ਸਜ਼ਾਵਾਂ ਦਿੱਤੀਆਂ ਜਾਂਦੀਆਂ ਨੇ ਤਾਂ ਉੱਪਰਲੀਆਂ ਕੋਰਟਾਂ ਜਦੋਂ ਜਾ ਕੇ ਮਾਨਯੋਗ ਹਾਈ ਕੋਰਟ ਜਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚੋਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ ਤਾਂ ਉਹਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਤੇ ਸਰਕਾਰਾਂ ਨੂੰ ਮਤਲਬ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਦੇ ਜਿਹੜੇ ਕਦਮ ਨੇ ਉਹ ਨਹੀਂ ਚੱਕਣੇ ਚਾਹੀਦੇ, ਲੋਕਾਂ ਦੇ ਉੱਤੇ ਡੰਡਾ ਨਹੀਂ ਬਣਾਉਣਾ ਚਾਹੀਦਾ। ਲੋਕ ਲੋਕ ਸ਼ਕਤੀ ਹੈ ਇੱਥੇ ਹਿੰਦੁਸਤਾਨ ਦੇ ਵਿੱਚ, ਲੋਕਤੰਤਰ ਹੈ, ਲੋਕਤੰਤਰ ਨੂੰ ਬਹਾਲ ਕੀਤਾ ਜਾਣਾ ਚਾਹੀਦਾ, ਡੰਡਾ ਤੰਤਰ ਨੂੰ ਪਿੱਛੇ ਕੀਤਾ ਜਾਣਾ ਚਾਹੀਦਾ। ਮੈਂ ਧੰਨਵਾਦ ਕਰਦਾ ਉਸ ਜੱਜ ਸਾਹਿਬਾਨ ਦੇ ਜਿਨ੍ਹਾਂ ਨੇ ਮਤਲਬ ਇਹ ਬਿਆਨ ਦਿੱਤੇ ਹੈ, ਤੇ ਕੱਲ ਨੂੰ ਇਹਨਾਂ ਬਿਆਨਾਂ ਦੇ ਉੱਤੇ ਕੋਈ ਕਾਰਵਾਈ ਵੀ ਹੋ ਸਕਦੀ ਹੈ ਤੇ ਹੋਣੀ ਵੀ ਚਾਹੀਦੀ ਹੈ।
ਚਲੋ ਚਲੋ ਡਾਕਟਰ ਸਾਹਿਬ, ਆਪਾਂ ਆਪਾਂ ਅੰਤ ਤੇ ਆਉਂਦੇ ਹਾਂ, ਮੁੱਦੇ ਤੇ ਆਉਂਦੇ ਹਾਂ। ਦੋ ਤਿੰਨ ਗੱਲਾਂ 'ਚ ਮੈਨੂੰ ਜਵਾਬ ਦਿਓ ਵੀ ਜਿਹੜਾ ਉਹ ਕੁੜੀ ਦੇ ਵੱਲ ਹੁਣ ਹੈ ਨਾ, ਹਾਈ ਕੋਰਟ ਨੇ ਨਿਰਪੱਖ ਜਾਂਚ ਦੇ ਹੁਕਮ ਦਿੱਤੇ ਹੈ, ਪੁਲਿਸ ਵੀ ਹੈ, ਪੁਲਿਸ ਨੂੰ ਲੁਧਿਆਣਾ ਪੁਲਿਸ ਸਿੱਧੀ ਹੋ ਗਈ ਹਾਈ ਕੋਰਟ, ਕੀ ਤੁਹਾਨੂੰ ਲੱਗਦਾ ਇਹਦੀ ਕੋਈ ਨਿਰਪੱਖ ਜਾਂਚ ਜਲਦੀ ਸਾਹਮਣੇ ਆਏਗੀ ਕਿਡਨੀ ਮਾਮਲੇ ਵਿੱਚ? ਤਾਂ ਕਿ ਦੇਖੋ ਆਉਣਾ ਚਾਹੀਦੀ ਹੈ, ਜਿਹੜੇ ਅੱਗੇ ਹੋਰ ਅਜਿਹੇ ਘਪਲੇ ਨਾ ਹੋਣ, ਜਿਹੜੇ ਕਿਡਨੀ ਰੈਕਟ ਦੇ ਚੱਲ ਰਹੇ ਧੰਦੇ ਉਹ ਬੰਦ ਹੋਣਗੇ।
ਦੇਖੋ ਜੀ, ਮਾਨਯੋਗ ਕੋਰਟਾਂ ਦਾ ਜੋ ਸੰਗਿਆਨ ਲੈਂਦਾ, ਕੋਰਟਾਂ ਦੇ ਵਿੱਚ ਕਈ ਜਿਹੜਾ ਸਾਡਾ ਸਿਸਟਮ ਹੈ ਇਹ ਗਵਾਹੀਆਂ ਦੇ
ਨਹੀਂ ਨਹੀਂ, ਪੁਲਿਸ ਪੁਲਿਸ ਕਾਰਵਾਈ ਕਰੇਗੀ ਸਹੀ, ਪੁਲਿਸ ਕਾਰਵਾਈ ਕਰੇਗੀ, ਮੇਰੇ ਕਹਿਣ ਦਾ ਮਤਲਬ ਹੈ
ਪੁਲਿਸ ਇਹਦੇ ਤੇ ਪੁਲਿਸ ਦਾ ਐਫ ਆਈ ਆਰ ਦਰਜ ਕਰ ਦੂਗੀ ਜੀ। ਉਹ ਪੁਲਿਸ ਮਤਲਬ ਜਿਹੜੀ ਉਹਦੀ ਸਹੀ ਜਿਹੜੀ ਉਹਦੀ ਵੈਰੀਫਿਕੇਸ਼ਨ ਹੈ ਜਾਂ ਉਹਦਾ ਜੋ ਸੱਚ ਹੈ ਉਹ ਤਾਂ ਸਾਡੇ ਕੋਲ ਜਿਹੜਾ ਇਸ ਕਿੱਤੇ ਨਾਲ ਸੰਬੰਧਿਤ ਹੈ ਜਾਂ ਜੋ ਇਸ ਕੰਮ ਦੇ ਯੋਗ ਹੈ ਜਾਂ ਜਿਹਦੇ ਕੋਲੇ ਪਾਵਰ ਹੈ ਉਹੀ ਕਰ ਸਕਦਾ ਨਾ।
ਜੀ।
ਉਹ ਇੱਕ ਪੈਨਲ ਮਤਲਬ ਡਾਕਟਰਾਂ ਦਾ ਆਊਗਾ, ਡਾਕਟਰ ਉਹਦੀ ਜਾਂਚ ਕਰਨਗੇ ਜਿਸ ਤਰ੍ਹਾਂ ਉਹਦੇ ਹੋਊ, ਕਿਉਂਕਿ ਵੀ ਜਿਹੜਾ ਕਿਡਨੀ ਹੈ ਉਹ ਕਿੱਥੋਂ ਕਿਉਂ ਰਿਮੂਵ ਹੋਈ, ਉਹ ਵੀ ਉਹਦਾ ਕੋਈ ਕਾਰਨ ਦੱਸਣਗੇ।
ਜੀ।
ਫਿਰ ਉਸ ਤੋਂ ਬਾਅਦ ਹੈ ਜਿਹੜੀ ਉਹ ਕਾਰਵਾਈ ਕੋਈ ਅਗਲੀ ਚੱਲੂਗੀ। ਜੇ ਮੰਨ ਲਓ ਹੋ ਸਕਦਾ ਵੀ ਆਪਰੇਸ਼ਨ ਦੇ ਵਿੱਚ ਕਿਡਨੀ ਕੱਢਣੀ ਜ਼ਰੂਰੀ ਹੋ ਜੇ ਜਾਂ ਮਤਲਬ ਸਰਜਰੀ ਦੇ ਵਿੱਚ, ਤਾਂ ਉਹਨਾਂ ਨੇ ਉਹ ਤਾਂ ਕੀਤਾ ਹੋਵੇ। ਇਹ ਥੋੜਾ ਜਿਹਾ ਜਾਂਚ ਮੰਗੂਗੀ, ਇੱਕ ਜਾਂਚ ਮੰਗਦੀ ਹੈ ਇਹ। ਜਾਂਚ ਤੋਂ ਬਾਅਦ ਜੇ ਇਹਦੀ ਨਿਰਪੱਖ ਤੇ ਸਹੀ ਜਾਂਚ ਹੋ ਗਈ, ਸਹੀ ਮਤਲਬ ਰਿਪੋਰਟ ਆ ਗਈ ਵੀ ਕਿਉਂ ਹੈ, ਤਾਂ ਉਸ ਤੋਂ ਬਾਅਦ ਹੈ ਜਿਹੜਾ ਪੁਲਿਸ ਕਾਰਵਾਈ ਹੈ ਜਾਂ ਐਫ ਆਈ ਆਰ ਹੈ ਜਾਂ ਮਤਲਬ ਟ੍ਰਾਇਲ ਹੈ ਜਾਂ ਮਾਨਯੋਗ ਸੈਸ਼ਨ ਕੋਰਟ ਦੇ ਵਿੱਚ ਚੱਲੂ, ਉਹ ਬਾਅਦ ਦੀ ਗੱਲ ਹੈ ਜੀ।
ਚਲੋ
ਉਸ ਤੋਂ ਪਹਿਲਾਂ ਮਤਲਬ ਇਹ ਗੱਲ ਕਲੀਅਰ ਹੋਵੇ ਵੀ ਉਹ ਚੋਰੀ ਹੋਈ ਹੈ ਜਾਂ ਕਿਸ ਤਰ੍ਹਾਂ ਹੋਈ ਹੈ, ਇਹ ਜਿਹੜਾ ਸਾਡਾ ਪੈਨਲ ਹੈ ਉਹ ਦੱਸੇਗਾ।
ਚਲੋ ਡਾਕਟਰ ਸਾਹਿਬ, ਤੁਸੀਂ ਆਪਣੇ ਸਾਨੂੰ ਇਸ ਮੁੱਦੇ ਦੇ ਵਿਚਾਰ ਚਰਚਾ ਸਾਂਝੀ ਕੀਤੀ, ਆਪਾਂ ਹੋਰ ਹੀ ਮੁੱਦੇ ਗੱਲਬਾਤ ਕੀਤੀ, ਇਹਦੇ ਲਈ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ, ਤੇ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਾਡਾ ਅੱਜ ਦਾ ਵਿਸ਼ਾ ਸੀ ਉਹ ਡਾਕਟਰੀ ਮੁੱਦਿਆਂ ਜੁੜਿਆ ਹੋਇਆ ਸੀ ਕਿ ਚਾਰ ਸਾਲ ਪਹਿਲਾਂ ਲੁਧਿਆਣਾ 'ਚ ਇੱਕ ਲੜਕੀ ਦਾ ਆਪਰੇਸ਼ਨ ਕੀਤਾ ਜਾਂਦਾ ਰੀੜ੍ਹ ਦੀ ਹੱਡੀ ਦਾ। ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਦੇ ਦੌਰਾਨ ਉਸ ਦੀ ਕਿਡਨੀ ਗਾਇਬ ਹੋ ਜਾਂਦੀ ਹੈ। ਜਦੋਂ ਉਹਨਾਂ ਦੇ ਵੱਲੋਂ ਕੋਰਟ ਦੇ ਵਿੱਚ ਇਹ ਪਾਈ ਜਾਂਦੀ ਹੈ, ਉਸ ਸਮੇਂ ਇੰਨਾ ਟਾਈਮ ਲੱਗ ਗਿਆ ਕੋਰਟਾਂ ਨੂੰ ਇਹ ਜਾਂਚ ਕਰਦੇ ਕਰਦੇ ਕਿ ਅੱਜ ਚਾਰ ਸਾਲ ਬਾਅਦ ਹਾਈ ਕੋਰਟ ਦੁਆਰਾ ਰੁਖ ਆਈ ਹੈ, ਸਖਤ ਰੁਖ 'ਚ ਐਕਸ਼ਨ ਦਿੱਤਾ ਹੈ। ਹਾਈ ਕੋਰਟ ਨੇ ਬੀਤੇ ਕੱਲ ਤਕੜਾ ਐਕਸ਼ਨ ਲੈਂਦੇ ਇਸ ਕੇਸ ਦੇ ਵਿੱਚ ਸਿੱਧਾ ਲੁਧਿਆਣਾ ਪੁਲਿਸ ਨੂੰ ਮਾਰਕ ਕੀਤਾ ਇਹਦੀ ਇਨਕੁਆਇਰੀ ਬਾਰੇ ਅਤੇ ਇੱਕ ਡਾਕਟਰਾਂ ਪੈਨਲ ਬਣਾ ਦਿੱਤਾ ਗਿਆ। ਪਰ ਦੋਸਤੋ, ਗੱਲ ਫਿਰ ਉੱਥੇ ਹੀ ਆਉਂਦੀ ਹੈ, ਭਾਰਤ ਹੈ ਲਾਲਚੀ ਦੇਸ਼, ਹਿੰਦੁਸਤਾਨ ਦੇ ਕਰਪਟ ਅਧਿਕਾਰੀ, ਜਾਂਚ ਤੇ ਜਾਂਚ, ਜਾਂਚ ਤੇ ਜਾਂਚ। ਇੰਨਾ ਵੱਡਾ ਸਕੈਂਡਲ ਚੱਲਦਾ ਸਾਡੇ ਦੇਸ਼ ਦੇ ਵਿੱਚ ਕਿਡਨੀ ਰੈਕਟ ਦਾ। ਪਹਿਲਾਂ ਵੀ ਕਈ ਡਾਕਟਰ ਜਿਹੜੇ ਨੇ ਉਹ ਸਸਪੈਂਡ ਹੋਏ, ਸਜ਼ਾ ਕੱਟ ਚੁੱਕੇ ਨੇ, ਪਰ ਇਹ ਕਿਡਨੀਆਂ ਕੱਢਣ ਦਾ ਕਾਰੋਬਾਰ ਨਹੀਂ ਚੱਲ ਰਿਹਾ। ਤਾਂ ਹੀ ਆਮ ਲੋਕ ਅੱਜ ਕੱਲ੍ਹ ਆਪਣੇ ਕਿਡਨੀ ਟੈਸਟ ਕਰਾਉਣ ਤੋਂ ਪਹਿਲਾਂ ਵੀ ਡਰਦੇ ਨੇ ਕਿ ਸਾਡੀ ਕਿਡਨੀ ਨਾ ਕੱਢੀ ਜਾਏ। ਸੋ ਦੋਸਤੋ, ਹੁਣ ਦੇਖਦੇ ਹਾਂ ਕਿ ਇਹ ਜਾਂਚ ਕਦੋਂ ਤੱਕ ਖਤਮ ਹੋਏਗੀ, ਕਿਉਂਕਿ ਕਦੇ ਵੀ ਕੋਈ ਕੇਸ ਆਉਂਦਾ, ਚਾਹੇ ਕੋਈ ਪੰਜਾਬ ਪੁਲਿਸ ਕੋਲ ਆਵੇ, ਚਾਹੇ ਕਿਸੇ ਸੀਬੀਆਈ ਕੋਲ ਆਵੇ, ਕਿਸੇ ਕੋਲ ਵੀ ਆਵੇ, ਤਾਂ ਜਾਂਚ ਦੇ ਉੱਪਰ ਜਾਂਚ ਬਿਠਾਈ ਜਾਂਦੀ ਹੈ, ਕਦੇ ਨਿਰਪੱਖ ਫੈਸਲਾ ਸਾਹਮਣੇ ਆਉਂਦਾ ਹੀ ਨਹੀਂ। ਪਰ ਨਹੀਂ, ਅਸੀਂ ਜਿਵੇਂ ਸ਼ੁਰੂਆਤ ਗੱਲ ਕੀਤੀ ਸੀ, ਅਸੀਂ ਕਰਾਂਗੇ ਪਰਦੇ ਫਾਸ਼। ਅਸੀਂ ਵਿੱਚ ਕਈ ਡਾਕਟਰਾਂ ਦੀ ਗੱਲ ਵੀ ਕੀਤੀ ਹੈ ਪ੍ਰਾਈਵੇਟ ਹਸਪਤਾਲਾਂ ਦੀ, ਤਾਂ ਅਸੀਂ ਸਭ ਦਾ ਇਕੱਲੇ ਦੇ ਇਕੱਲੇ ਸਾਰਿਆਂ ਦੇ ਚਿਹਰੇ ਦਿਖਾਵਾਂਗੇ। ਤੇ ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡੇ ਨੇੜੇ ਤੇੜੇ ਕੋਈ ਅਜਿਹਾ ਡਾਕਟਰ ਬੈਠਾ ਹੈ ਜਾਂ ਅਜਿਹਾ ਕਾਰੋਬਾਰ ਚੱਲ ਰਿਹਾ ਜਾਂ ਤੁਹਾਡੇ ਮੁੱਦਿਆਂ ਦੀ ਆਵਾਜ਼ ਨਹੀਂ ਚੱਕੀ ਜਾ ਰਹੀ, ਤਾਂ ਪਲੀਜ਼ ਸਾਨੂੰ aone punjabi tv ਤੇ ਫੋਨ ਕਰੋ ਜਾਂ ਮੇਲ ਕਰੋ ਜਾਂ ਕਮੈਂਟ ਕਰੋ। ਅਸੀਂ ਤੁਹਾਡੇ ਨਾਲ ਸਿੱਧਾ ਗੱਲਬਾਤ ਕਰਾਂਗੇ ਫੋਨ ਲਾਈਨ ਤੇ, ਤੁਹਾਨੂੰ ਤੁਹਾਡੇ ਮੁੱਦਿਆਂ ਨੂੰ ਅਸੀਂ ਚੱਕਾਂਗੇ, ਤੁਹਾਡੀਆਂ ਆਵਾਜ਼ਾਂ ਅਸੀਂ ਸਰਕਾਰਾਂ ਤੱਕ, ਉਹਨਾਂ ਮੰਤਰੀਆਂ ਤੱਕ, ਉਹਨਾਂ ਅਧਿਕਾਰੀਆਂ ਤੱਕ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉੱਤਾ ਤੁਸੀਂ ਦੇਖਦੇ ਰਹੋ ਪੰਜਾਬੀ ਟੀਵੀ।